ਸ਼ਹਿਰ ਗੁਰਾਇਆ ਹਾਈਵੇ ਤੇ ਹਨੂਮੰਤ ਸਕੂਲ ਨਜ਼ਦੀਕ ਕਾਰ ਡਰਾਈਵਰ ਨੂੰ ਨੀਂਦ ਆਉਣ ਕਾਰਨ ਵਾਪਰਿਆ ਹਾਦਸਾ। ਪੁਲਿਸ ਸੁਰੱਖਿਆ ਫੋਰਸ ਦੇ ਏਐਸਆਈ ਸਰਬਜੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਐਕਸੀਡੈਂਟ ਦੇ ਸਬੰਧ ਵਿੱਚ ਸਾਨੂੰ ਇਤਲਾਹ ਮਿਲੀ ਸੀ। ਅਸੀਂ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਜਿਹੜਾ ਹਾਈਵੇ ਜਾਮ ਹੋਇਆ ਸੀ ਅਤੇ ਜਦੋਂ ਅਸੀਂ ਵੇਖਿਆ ਤਾਂ ਬਰੇਜ਼ਾ ਕਾਰ ਨੰਬਰ ਪੀ ਬੀ ਇਕਾਨਵੇਂ ਕਿਊ ਜ਼ੀਰੋ ਅੱਠ ਸੌ ਪੈਂਤੀ ਸੀ, ਜੋ ਕਿ ਕਾਲੇ ਰੰਗ ਦੀ ਸੀ, ਜਿਸ ਵਿੱਚ ਪੰਜ ਪੈਸੇਂਜਰ, ਤਿੰਨ ਲੇਡੀਜ਼, ਦੋ ਵਿਅਕਤੀ ਅਤੇ ਜਿਸ ਵਿੱਚ ਬਜ਼ੁਰਗ ਪਝੱਤਰ ਸਾਲ ਦੇ ਸੀ, ਸੱਟਾਂ ਲੱਗਣ ਕਾਰਨ ਫਗਵਾੜਾ ਸਿਵਲ ਹਸਪਤਾਲ ਪ੍ਰਾਈਵੇਟ ਗੱਡੀ ਵਿੱਚ ਭੇਜ ਦਿੱਤਾ। ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਡਰਾਈਵਰ ਨੂੰ ਨੀਂਦ ਆਉਣ ਕਾਰਨ ਗਰਿੱਲਾ ਵਿੱਚ ਜਾ ਟਕਰਾਈ ਅਤੇ ਬਾਅਦ ਵਿੱਚ ਪਲਟੀਆਂ ਖਾਂਦੀ ਦੂਜੇ ਪਾਸੇ ਰੋਡ ਤੇ ਆ ਡਿੱਗੀ ਅਤੇ ਕਾਰ ਸਵਾਰ ਵੱਲੋਂ ਅੰਮ੍ਰਿਤਸਰ ਤੋਂ ਲੁਧਿਆਣੇ ਵੱਲ ਨੂੰ ਜਾ ਰਹੇ ਸੀ ਅਤੇ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਹਾਂਜੀ ਸਰ, ਇੱਕ ਹਾਈਵੇ 'ਤੇ ਐਕਸੀਡੈਂਟ ਹੋਇਆ, ਉਹਦੇ ਬਾਰੇ ਥੋੜ੍ਹਾ ਵਿਸਤਾਰ ਨਾਲ ਦੱਸਿਓ ਜੀ।
ਇਸ ਐਕਸੀਡੈਂਟ ਦੇ ਸੰਬੰਧ ਵਿੱਚ ਸਾਨੂੰ ਥਾਣਾ ਗੁਰਾਇਆ ਤੇ ਐਮਡੀਟੀ ਐਪ ਰਾਹੀਂ ਸਾਨੂੰ ਇਹ ਇਤਲਾਹ ਮਿਲੀ ਸੀ, ਜਿੱਥੇ ਅਸੀਂ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਜੀਟੀ ਰੋਡ ਜਿਹੜਾ ਹਾਈਵੇ ਜਾਮ ਹੋਇਆ ਸੀਗਾ ਤੇ ਇਹ ਇੱਕ ਬਰੀਜ਼ਾ ਕਾਰ ਸੀ ਜੀ ਕਾਲੇ ਰੰਗ ਦੀ, ਜੋ ਕਿ ਇਹਦੇ ਵਿੱਚ ਪੰਜ ਸਵਾਰ ਸਨ ਵਿਅਕਤੀ, ਜਿਹਦੇ ਵਿੱਚ ਦੋ ਅ, ਤਿੰਨ ਲੇਡੀ ਸੀ ਤੇ ਦੋ ਅ, ਵਿਅਕਤੀ ਸਨ, ਪੰਜ ਸੀਗੇ ਟੋਟਲ, ਜਿਹਦੇ ਵਿੱਚੋਂ ਇੱਕ ਬਜ਼ੁਰਗ ਸੀ ਔਰਤ, ਜਿਹਦੇ ਵਿੱਚ ਜਿਹਨੂੰ ਜ਼ਿਆਦਾ ਥੋੜ੍ਹੀਆਂ ਇੰਜਰਡ ਹੋਏ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਫਗਵਾੜਾ ਲੈ ਗਏ ਨੇ ਪ੍ਰਾਈਵੇਟ ਗੱਡੀ ਦੇ ਰਾਹੀਂ। ਇਹ ਇਹਨਾਂ ਦੇ ਦੱਸਣ ਮੁਤਾਬਕ ਵੀ ਜਦੋਂ ਨਾ ਜਿਹੜਾ ਡਰਾਈਵਰ ਗੱਡੀ ਚਲਾ ਰਿਹਾ ਸੀ, ਉਹਨੂੰ ਅੱਖ ਦੀ ਝਪਕੀ ਲੱਗ ਗਈ, ਜਿਹਦੇ ਕਾਰਨ ਇਹ ਗੱਡੀ ਪਹਿਲਾਂ ਪਰਲੀ ਸਾਈਡ ਤੇ ਲੱਗੇ ਲੇਨਿੰਗ ਨਾਲ ਟਕਰਾਈ। ਉਸ ਤੋਂ ਬਾਅਦ ਫਿਰ ਇਹ ਉਹਨੇ ਗੱਡੀ ਕੱਟਣ ਕਾਰਨ, ਯਕਦਮ ਗੱਡੀ ਕੱਟਣ ਕਾਰਨ ਡਿਵਾਈਡਰ ਤੇ ਟਕਰਾ ਕੇ ਦੂਜੇ ਪਾਸੇ ਆ ਕੇ ਪਲਟ ਗਈ।
ਸਰ, ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਇਹ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਵਿੱਚ ਪੈਂਦਾ ਜੰਡਿਆਲਾ ਗੁਰੂ, ਉੱਥੋਂ ਲੁਧਿਆਣੇ ਆ ਰਹੇ ਸੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਬਸ ਉਹਦੇ ਵਿੱਚ ਇੱਕ ਬਜ਼ੁਰਗ ਔਰਤ ਸੀ ਜਿਹੜੀ ਜਿਹਨਾਂ ਨੂੰ ਸੱਟ ਲੱਗੀ ਹੈ, ਜਿਹਨੂੰ ਕੋਈ ਪ੍ਰਾਈਵੇਟ ਗੱਡੀ ਰਾਹੀਂ ਅਹ, ਫਗਵਾੜਾ ਲੈ ਗਏ।